ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਬੜੀ ਮੰਦਭਾਗੀ ਘਟਨਾ ਵਾਪਰਦੀ ਹੈ। ਗੁਰੂ ਘਰ ਦੀਆਂ ਸੇਵਾਵਾਂ ਕਰਨ ਵਾਲੇ ਰਾਜਪੁਰਾ ਸ਼ਹਿਰ ਦੇ ਸਾਡੇ ਦੀ ਇਹ ਘਟਨਾ, ਜਿਹਦੇ ਰਾਤ ਨੂੰ ਗੁਰੂ ਘਰ ਦੀਆਂ ਸੇਵਾਵਾਂ ਕਰਨ ਵਾਲੇ ਜਿਹੜੇ ਦਿਨ ਰਾਤ ਆਪਣੀ ਕਿਰਤ ਕਮਾਈ ਕਰਕੇ ਦਸਵੰਧ ਕੱਢ ਕੇ ਉਹ ਨੌਜਵਾਨ ਜੋ ਪੀੜ੍ਹੀਆਂ ਦੀ, ਜੋ ਸਤਿਗੁਰਾਂ ਦੇ ਵਸਤਰਾਂ ਦੀ, ਜੋ ਪਾਲਕੀਆਂ ਦੀ ਸੇਵਾਵਾਂ ਦੂਰ ਦੂਰ ਜਾ ਕੇ ਕਰਦੇ ਨੇ, ਉਹਨਾਂ ਨੌਜਵਾਨਾਂ ਤੇ ਸ਼ਰਾਬ ਪੀ ਕੇ ਕੁਝ ਬੰਦਿਆਂ ਨੇ ਹਮਲਾ ਕੀਤਾ। ਹਸਪਤਾਲ ਦੇ ਵਿੱਚ ਉਹ ਇਲਾਜ, ਉਹ ਜੇਰੇ ਇਲਾਜ ਜਿਹੜੇ ਇਸ ਸਮੇਂ ਉਹ ਹਸਪਤਾਲ 'ਚ ਦਾਖਲ ਨੇ। ਮੈਂ ਸਵੇਰੇ ਵੀਡੀਓ ਦੇਖੀ ਆ, ਬਾਹਰ ਹੋਣ ਕਰਕੇ ਮੈਂ ਮਾਫੀ ਮੰਗਦਾ, ਮੈਂ ਸਿੰਘਾਂ ਨਾਲ ਮੇਲ ਨਹੀਂ ਕਰ ਸਕਿਆ, ਪਰ ਮੈਂ ਇਹ ਬੇਨਤੀ ਕਰਦਾ ਉਹਨਾਂ ਸਾਰੇ ਸਿੰਘਾਂ ਨੂੰ ਵੀ ਸਿੰਘੋ, ਡਰਨਾ ਨਹੀਂ, ਘਬਰਾਉਣਾ ਨਹੀਂ ਤੇ ਨਾ ਹੀ ਆਪਾਂ ਨੂੰ ਕੋਈ ਫਿਕਰ। ਤੁਸੀਂ ਤਾਂ ਉਹ ਯੋਧੇ ਹੋ ਭਾਈ ਦਇਆ ਸਿੰਘ ਦਲ ਦੀਆਂ, ਤੁਸੀਂ ਸਾਰੇ ਸਿੰਘ ਉਹ, ਤੁਸੀਂ ਸਾਰੀਆਂ ਫੌਜਾਂ ਉਹ ਤਿਆਰ ਬਰ ਤਿਆਰ ਹੋ। ਤੇ ਉਸ ਤੋਂ ਬਾਅਦ ਮੈਂ ਐਪਰੀਸ਼ੀਏਟ ਕਰਦਾ ਭੈਣ ਨੀਨਾ ਮਿੱਤਲ, ਉਹ ਹਸਪਤਾਲ ਪਹੁੰਚੇ ਨੇ ਔਰ ਉਹਨਾਂ ਨੇ ਫੌਰਨ ਜਿਹੜੀ ਆ ਪੰਜਾਬ ਪੁਲਿਸ ਨੂੰ ਕਾਰਵਾਈ ਵਾਸਤੇ ਕਿਹਾ ਔਰ ਉਮੀਦ ਕਰਦੇ ਹਾਂ ਕਾਰਵਾਈ ਹੋਏਗੀ ਵੀ, ਪਰ ਜੇ ਕਾਰਵਾਈ ਹੁੰਦੀ ਹੈ ਠੀਕ ਆ, ਨਹੀਂ ਹੁੰਦੀ ਤੇ ਮੈਂ ਉਹ ਸਿੰਘਾਂ ਨੂੰ ਬੇਨਤੀ ਕਰਾਂਗਾ, ਸਿੰਘੋ ਆਪਾਂ ਨੂੰ ਫਿਰ ਕੋਈ ਲੋੜ ਨਹੀਂ ਕਾਰਵਾਈ ਕਰਾਉਣ ਦੀ, ਕਿਉਂਕਿ ਭੱਜਦਿਆਂ ਨੂੰ ਵਾਹਣ ਤਾਂ ਫਿਰ ਇੱਕੋ ਜਿਹੇ ਹੁੰਦੇ ਨੇ। ਜਿਹੜਾ ਹਮਲਾ ਹੋਇਆ, ਸੁਣਨ ਚ ਆ ਰਿਹਾ ਵੀ ਉਹ ਜਿਹੜੇ ਲੜਕੇ ਨੇ ਉਹ ਬਨਵਾੜੀ, ਸਾਡੇ ਰਾਜਪੁਰ ਦੇ ਵਿੱਚ ਇੱਕ ਜਗ੍ਹਾ ਪੈਂਦੀ ਆ ਬਨਵਾੜੀ ਕਸਬਾ, ਉਥੋਂ ਦੇ ਉਹ ਨੌਜਵਾਨ ਨੇ ਜਿਨ੍ਹਾਂ ਨੇ ਕਿਰਚਾਂ ਮਾਰੀਆਂ, ਸ਼ਰਾਬ ਪੀ ਕੇ ਹੋਰ ਵੀ ਹੱਲਾ ਗੁੱਲਾ ਰਾਜਪੁਰਾ ਸ਼ਹਿਰ ਦੇ ਵਿੱਚ ਕੀਤਾ। ਅਸੀਂ ਕਿਸੇ ਦੇ ਕੰਮ 'ਚ ਇੰਟਰਫੇਅਰ ਨਹੀਂ ਕਰਦੇ ਰਾਜਪੁਰੇ ਸ਼ਹਿਰ ਦੇ ਵਿੱਚ, ਸਾਡਾ ਸੁਭਾਅ ਹੈ, ਮੇਰਾ ਆਪਣਾ ਖਾਸ ਕਰਕੇ। ਪਰ ਜੇ ਕੋਈ ਸਾਡੇ ਸਿੰਘਾਂ ਦੇ ਕੰਮ 'ਚ ਇੰਟਰਫੇਅਰ ਕਰੇ ਤੇ ਫਿਰ ਸਾਡਾ ਇੰਟਰਫੇਅਰ ਉੱਥੋਂ ਤੱਕ ਹੁੰਦਾ ਜਿੱਥੋਂ ਤੱਕ ਫਿਰ ਸਾਡਾ ਪੈਰ ਪਿੱਛੇ ਨਹੀਂ ਮੁੜਦਾ। ਤੇ ਮੈਂ ਬਨਵਾੜੀ ਦਿਆਂ ਨੂੰ, ਉਹਨਾਂ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਨਾਲ ਉੱਠਦੇ ਨੇ, ਬੈਠਦੇ ਨੇ, ਸਾਨੂੰ ਮਿਲਦੇ ਨੇ, ਸਾਡਾ ਬਹੁਤ ਪਿਆਰ ਹੈ ਬਨਵਾੜੀ ਦੇ ਕੁਝ ਨੌਜਵਾਨ ਵੀਰਾਂ ਦੇ ਨਾਲ, ਕੁਝ ਜਿਹੜੇ ਸਮਾਜ 'ਚ ਸੇਵਾ ਕਰਦੇ ਉਹਨਾਂ ਵੀਰਾਂ ਦੇ ਨਾਲ। ਉਮੀਦ ਕਰਦੇ ਹਾਂ ਵੀ ਉਹ ਇਸ ਵਿਸ਼ੇ ਤੇ ਸਾਡੇ ਉਹਨਾਂ ਨੌਜਵਾਨਾਂ ਦੇ ਨਾਲ ਖੜਨਗੇ, ਸਾਨੂੰ ਸਾਥ ਦੇਣਗੇ। ਤੇ ਜਿਹੜੇ ਉਹ ਨੌਜਵਾਨਾਂ ਨੇ ਘਟਨਾ ਕੀਤੀ ਆ, ਤੇ ਦੂਜੀ ਬੇਨਤੀ ਫਿਰ ਤੁਹਾਨੂੰ ਇਹੀ ਆ, ਮੈਂ ਕਿਹਾ ਭੱਜਣ ਵਾਹਣ ਇੱਕੋ ਜਿਹੇ ਤੇ ਜਿੱਥੇ ਦਿਲ ਕਰਦਾ ਇਹਦਾ ਰਾਤ ਨੂੰ ਤੁਸੀਂ ਕਿਰਚਾਂ ਫੜੀ ਫਿਰਦੇ, ਸ਼ਰਾਬਾਂ ਪੀਤੀਆਂ ਸੀ ਤੁਸੀਂ ਤੇ ਨੌਜਵਾਨਾਂ ਦੇ ਉੱਪਰ ਹਮਲਾ ਕਰ ਗਏ, ਤੁਸੀਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ, ਟਾਈਮ ਰੱਖ ਕੇ ਆ ਜਾਓ ਫਿਰ ਜਿੱਥੇ ਰੱਖਣਾ, ਜਿੱਥੇ ਦਿਲ ਕਰਦਾ। ਜੇ ਬਨਵਾੜੀ ਵਾਲਿਓ ਨੌਜਵਾਨੋ ਐਡੀ ਕੀ ਬਦਮਾਸ਼ੀ ਹੈ ਨਾ, ਫਿਰ ਜਿੱਥੇ ਦਿਲ ਕਰਦਾ ਫਿਰ ਟਾਈਮ ਰੱਖ ਕੇ ਜਿਹੜਾ ਤੁਸੀਂ ਆ ਜਾਓ। ਬਾਕੀ ਫੇਰ ਮੈਂ MLA ਸਾਡੇ ਨੀਨਾ ਮਿੱਤਲ ਦਾ ਧੰਨਵਾਦ ਕਰਦਾ ਜਿਹੜੇ ਹਸਪਤਾਲ ਪਹੁੰਚ ਕੇ ਜਿਨ੍ਹਾਂ ਨੇ ਨੌਜਵਾਨਾਂ ਦਾ ਜਾਇਜ਼ਾ ਲਿਆ। ਤੇ ਮੈਂ ਬੇਨਤੀ ਕਰਦਾ ਰਾਜਪੁਰ ਵਾਲਿਆਂ ਨੂੰ, ਵੀਰੋ ਇੱਕ ਦਿਨ ਦਾ ਟਾਈਮ ਦੇ ਦਿਓ, ਕੱਲ ਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਂਗੇ। ਜਿਹੜਾ ਹੁਕਮ ਮੈਨੂੰ ਮੇਰੇ ਭਰਾ ਰਾਜਪੁਰ ਵਾਲੇ ਲਾਉਣਗੇ, ਆ ਇੱਕ ਇੱਕ ਖੂਨ ਦਾ ਕਤਰਾ ਜਿਹੜਾ ਉਹਨਾਂ ਭਰਾਵਾਂ ਦੇ ਵਾਸਤੇ ਮੈਂ ਡੋਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।